ਪੰਡਾ ਪੰਡਾਰੀਆ ਕਿੰਨਾ ਕੁ ਭਾਰ ਇੱਕ ਮੁਠੀ ਚੱਕ ਲੈ ਦੂਜੀ ਤਿਆਰ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਜਿਮਨੀ ਚੋਣਾਂ ਨੂੰ ਸਾਹ ਨਹੀਂ ਲੈਣ ਦੇ ਰਹੀਆਂ ਅਜੇ ਇੱਕ ਦੇ ਨਤੀਜੇ ਆਉਣੇ ਨੇ ਕਿ ਅਗਲੀਆਂ ਦੀ ਤਿਆਰੀ ਸਰਕਾਰ ਨੇ ਸ਼ੁਰੂ ਕਰ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਸ ਤੋਂ ਪਹਿਲਾਂ ਕਿ ਨਵੀਆਂ ਚੋਣਾਂ ਦੇ حوالے ਨਾਲ ਚੋਣ ਜਾਬਤਾ ਲੱਗੇ ਕਿਉਂਕਿ ਇਹ ਚੋਣ ਜਾਬਤਾ ਹੁਣ ਨਤੀਜੇ ਤੋਂ ਬਾਅਦ ਮੁੱਕ ਜਾਣਾ ਇਹ ਚਾਹੇ ਜਿਲੰਦਰ ਪੱਛਮੀ ਨੂੰ ਲੈ ਕੇ ਸੀ ਪਰ ਓਵਰਆਲ ਐਲਾਨਾਂ ਦੇ ਉੱਤੇ ਅਸਰ ਪੈਂਦਾ ਹੈ ਇਸ ਲਈ ਹੁਣ ਉਹਨਾਂ ਨੇ ਖੁੱਲ ਕੇ ਐਲਾਨ ਕਰਨੇ ਆ ਕਹਿੰਦੇ ਜੀ ਗਰੰਟਾਂ ਦੇ ਗੱਫੇ ਵੀ ਵੰਡੇ ਜਾਣੇ ਆ ਖਾਸ ਕਰਕੇ ਚਾਰ ਜਮਨੀ ਚੋਣਾਂ ਜਿਹੜੀਆਂ ਹੋਣੀਆਂ ਉਹਨਾਂ ਨੂੰ ਧਿਆਨ ਚ ਰੱਖਿਆ ਹੁਣ ਕਿਉਂਕਿ ਸਰਕਾਰ ਚੋਣ ਮੋੜ 'ਚ ਜ਼ਿਆਦਾ ਰਹਿੰਦੀ ਹੈ ਹੈ ਤੇ ਚੋਣ ਪ੍ਰਚਾਰ ਦੇ ਵale ਨਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿੰਦੇ ਬੇਸ਼ੱਕ ਓਵਰਆਲ ਜਿਹੜੇ ਕੰਮ ਲਟਕੇ ਹੋਏ ਨੇ ਸਰਕਾਰ ਦੇ ਉਹਨਾਂ 'ਚ ਵੀ ਤੇਜ਼ੀ ਲਿਆਂਦੀ ਹੈ ਕੈਬਨਟ ਦੇ ਮੰਤਰੀਆਂ ਨੂੰ ਵੀ ਕਿਹਾ ਆਨਰਡਰਾਂ 'ਚ ਬੈਠਕ ਵੀ ਹੋਣੀ ਹੈ ਕੈਬਨਟ ਦੀ ਕੁਝ ਮਾਮਲੇ ਕੈਬਨ ਹਾਂ ਕੁਝ ਫਾਈਲਾਂ ਮੰਤਰੀਆਂ ਦੇ ਮੇਜ਼ਾਂ ਤੇ ਪਈਆਂ ਨੇ ਖਾਸ ਕਰਕੇ ਮੁੱਖ ਮੰਤਰੀ ਹੋਣ ਵਾਲੇ ਜਿਹੜੇ ਨੇ ਉਹਨਾਂ ਤੇ ਤੇਜ਼ੀ ਲੈਂਦੀ ਹੈ ਤੇ ਇਸ ਦੌਰਾਨ ਕਹਿੰਦੇ ਕਿ ਉਹਨਾਂ ਨੇ ਆਪਣੇ ਵਿਭਾਗ ਨੂੰ ਖੁਫੀਆ ਵਿਭਾਗਾਂ ਨੂੰ ਡਿਊਟੀ ਲਈ ਹੈ ਕਿ ਗਿੱਦੜਵਾਹ ਬਰਨਾਲਾ ਡੇਰਾ ਬਾਬਾ ਨਾਨਕ ਤੇ ਚੱਬੇਵਾਲ ਇਹਨਾਂ ਹਲਕਿਆਂ ਦੇ ਹਵਾਲੇ ਨਾਲ ਰਿਪੋਰਟਾਂ ਦਿਓ ਕਿ ਉੱਥੇ ਕਿਹੜੇ-ਕਿਹੜੇ ਕੰਮ ਹੋਣ ਵਾਲੇ ਨੇ ਕੀ ਕੀ ਤੁਰੰਤ ਕੀਤਾ ਜਾ ਸਕਦਾ ਹੈ ਕਿਹੜਾ ਐਲਾਨ ਕੀਤਾ ਜਾ ਸਕਦਾ ਹੈ ਕਿਹੜਾ ਨਹੀਂ ਪੱਥਰ ਕਰ ਸਕਦਾ ਕਿੱਥੇ ਗ੍ਰਾਂਟ ਦਿੱਤੀ ਜਾ ਸਕਦੀ ਹੈ ਇਹਦੀ ਕਹਿੰਦੇ ਸਮੀਖਿਆ ਕੀਤੀ ਜਾ ਰਹੀ ਹੈ ਕਿਉਂਕਿ ਪੰਜਾਬ ਸਰਕਾਰ ਨੂੰ ਲੱਗਦਾ ਹੈ ਕਿ ਕਿਸੇ ਵੀ ਸਮੇਂ ਇਹਨਾਂ ਚਾਰ ਜਮਿਨੀ ਚੋਣਾਂ ਦੇ ਲਈ ਵੀ ਐਲਾਨ ਹੋ ਸਕਦਾ ਇਹ ਚਾਰ ਉਹ ਐਮਐਲਏ ਦੀਆਂ ਸੀਟਾਂ ਨੇ ਜਿੱਥੋਂ ਦੇ ਉਮੀਦਵਾਰ ਜੇਤੂ ਐਮਐਲਏ ਸੀ ਪਰ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਲੜੇ ਤੇ ਐਮਪੀ ਬਣ ਗਏ ਗਿੱਦੜਵਾਲੇ ਐਮਐਲਏ ਲੁਧਿਆਣੇ ਚਾਕੇ ਮੈਂਬਰ ਪਾਰਲੀਮੈਂਟ ਬਣ ਗਏ ਹੈਨਾ ਬਰਨਾਲੇ ਵਾਲੇ ਐਮਐਲਏ ਸੰਗਰੂਰ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣ ਗਏ ਡੇਰਾ ਬਾਬਾ ਨਾਨਕਾਲੇ ਐਮਐਲਏ ਹੈਨਾ ਗੁਰਦਾਸਪੁਰ ਹਲਕੇ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਚੱਬੇ ਵਾਲੇ ਹਲਕੇ ਤੋਂ ਐਮ ਐਲ ਏ ਹੈ ਹਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਬਣ ਗਏ ਇਸ ਲਈ ਇਹ ਚਾਰ ਸੀਟਾਂ ਖਾਲੀ ਨੇ ਤੇ ਇਹਦੀ ਜਿਮਨੀ ਚੋਣ ਕਿਸੇ ਵੀ ਸਮੇਂ ਐਲਾਨ ਹੋ ਸਕਦੀ ਹੈ ਵੈਸੇ ਉਮੀਦ ਇਹ ਵੀ ਕੀਤੀ ਜਾ ਰਹੀ ਹੈ ਕਿ ਹਰਿਆਣੇ ਚ ਚੋਣਾਂ ਹੋਣੀਆਂ ਨੇ ਹੁਣ ਆਕਤੂਬਰ ਨਵੰਬਰ ਦੇ ਗੇਟ ਦੇ ਵਿੱਚ ਉਹਦੇ ਨਾਲ ਹੀ ਸ਼ਾਇਦ ਹੋ ਜਾਣ ਹੈ ਜੋ ਉਹਦੇ ਨਾਲ ਹੋ ਜਾਣ ਤਾਂ ਵੀ ਠੀਕ ਹੈ ਜੇ ਪਹਿਲਾਂ ਵੀ ਆ ਗਈਆਂ ਤਾਂ ਉਹਦੇ ਲਈ ਤਿਆਰੀ ਸੋ ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਮਤਲਬ ਸਰਕਾਰੀ ਫਾਈਲਾ ਮੰਗਾ ਕੇ ਇੱਕ ਪਾਸੇ ਤੋਂ ਉਹਦੇ ਸਈਆਂ ਛੇਤੀ ਛੇਤੀ ਪਾਰਲੇ ਨੂੰ ਦਸਖਤ ਛੇਤੀ ਛੇਤੀ ਕਰ ਰਹੇ ਨੇ ਦੂਜੇ ਕਹਿੰਦੇ ਉਹ 에ਰਪੋਰਟਾਂ ਤਿਆਰ ਕਰ ਰਹੇ ਨੇ ਕਿਹਨਾ achar ਹਲਕਿਆਂ ਨੂੰ ਲੈ ਕੇ ਅਸੀਂ ਕੀ ਕਰੀਏ ਕਿਉਂਕਿ ਕਾਫੀ ਹੱਦ ਤੱਕ ਉਹਨਾਂ ਨੇ ਇਹ ਮਹਿਸੂਸ ਕਰ ਲਿਆ ਕਿ ਆ ਇਸ਼ਤਿਹਾਰबाजी ਪ੍ਰਚਾਰबाजी ਬੋਰਡबाजी ਤੀਰਕਮਾਨ ਬਾਜੀ ਰੋਡ ਸ਼ੋ ਇਹ ਕੰਮ ਨਹੀਂ ਕਰਦੇ ਸਾਡਾ ਕੰਮ ਬੋਲ ਨਹੀਂ ਰਿਹਾ ਅਸੀਂ ਬੋਲ ਰਹੇ ਹਾਂ ਪਰ ਸਾਡਾ ਕੰਮ ਨਹੀਂ ਬੋਲ ਰਿਹਾ ਸੋ ਇਸ ਲਈ ਕੰਮ ਬੋਲੇ ਹੁਣ ਕਹਿੰਦੇ ਥੋੜਾ ਜਿਹਾ ਉਧਰ ਧਿਆਨ ਦੇਣਾ ਪਤਾ ਨਹੀਂ ਇਹ ਪੰਜਾਬ ਦੇ ਹਵਾਲੇ ਨਾਲ ਦੇਣਾ ਜਾਂ ਸਿਰਫ ਅਜੀ ਵਿਚਾਰ ਸੀਟਾਂ 'ਤੇ ਧਿਆਨ ਚ ਰੱਖੀ ਦੇਣਾ ਚਰਚੇ ਤਾਂ ਇਹ ਨੇ ਕਿ ਨਜ਼ਰ 'ਚ 4 ਸੀਟਾਂ ਹੀ ਨੇ ਤੇ ਉਧਰ ਪ੍ਰੀਖਿਆ ਦੀ ਘੜੀ ਇਹ ਵੀ ਆ ਕਿ ਆ ਜਿਮਨੀ ਚੋਣ ਦੇ ਨਤੀਜੇ ਕੈਬਨਟ ਤੇ ਸਿੱਧਾ ਅਸਰ ਪਾਉਣਗੇ ਤੇ ਉਹ ਅਸਰ ਮੁੱਖ ਮੰਤਰੀ ਦੀ ਕੁਰਸੀ ਤੱਕ ਵੀ ਆਉਣਾ ਪਾਰਟੀ ਦੀ ਪ੍ਰਧਾਨਗੀ ਦੀ ਕੁਰਸੀ ਤੱਕ ਵੀ ਆਉਣਾ ਸੋ ਇਹ ਇਸ ਲਈ ਕਹਿੰਦੇ ਕਿ ਹੁਣ ਸਾਰੀ ਜੱਦੋਜਹਦ ਇਸ ਗੱਲ ਤੇ ਆ ਹਾਂ ਇਹ ਜਿਮਨੀ ਚੋਣਾਂ ਨੂੰ ਧਿਆਨ ਚ ਰੱਖਦੇ ਜਿਹੜੀ ਨજર ਸਾਨੀ ਹੋ ਰਹੀ ਆ ਤਿਆਰੀ ਹੋ ਰਹੀ ਆ ਹੈ ਫੰਡਾਂ ਦੀਆਂ ਥੈਲੀਆਂ ਥੁਲੀਆਂ ਦੇਖੀਆਂ ਜਾ ਰਹੀਆਂ ਉਹਦਾ ਅਸਰ ਪਾਈ ਤੁਸੀਂ ਪਿੰਡਾਂ ਵਾਲਿਆਂ ਨੂੰ ਤਿਆਰ ਰਿਓ ਤੁਹਾਡੀਆਂ ਪੰਚਾਇਤੀ ਚੋਣਾਂ ਤੇ ਫੇਰ ਪੈਗਿਆ ਪੰਚਾਇਤੀ ਚੋਣਾਂ ਦਾ ਚੋਣਾਂ ਦਾ ਲਟਕੀਆਂ ਸਮਝੋ ਪਹਿਲਾਂ ਅਮੀਦ ਸੀ ਕਿ ਲੋਕਾਂ ਨੂੰ ਕਿਹਾ ਅਗਸਤ ਦੇ ਨੇੜੇ ਨੇ ਜਾ ਕੇ ਚੋਣਾਂ ਹੋ ਜਾਣਗੀਆਂ ਪਰ ਜੇ ਆਹ ਜਿਮਨੀ ਚੋਣਾਂ ਐਲਾਨ ਹੋ ਜਾਂਦੀਆਂ ਜਾਂ ਨਹੀਂ ਵੀ ਹੁੰਦੀਆਂ ਤਾਂ ਵੀ ਸਰਕਾਰ ਹੁਣ ਇਸ ਨੂੰ ਮਤਲਬ ਜਿਮਨੀ ਚੋਣਾਂ ਤੋਂ ਬਾਅਦ ਇਹਦਾ ਮਤਲਬ ਤਾਂ ਫਿਰ ਅਕਤੂਬਰ ਨਵੰਬਰ ਤੇ ਤੇ ਗਈ ਗੱਲ ਉਹ ਹੋਣਗੀਆਂ ਤਾਂ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਹੁਣ ਇੱਧਰ ਉਲਝੀਏ ਇਸ ਲਈ ਉਹ ਪਹਿਲਾਂ ਜਿਮਨੀ ਚੋਣਾਂ ਤੇ ਫੋਕਸ ਕਰਨਾ ਚਾਹੁੰਦੀ ਆ ਜਦੋਂ ਕਿ ਲਟਕ ਰਹੀਆਂ ਨੇ ਪਾਈ ਆਚਾਰ ਨਗਰ ਨਗਰ ਨਿਗਮ ਦੀ ਮਿਆਦ ਮੁਕਿਆ ਨੂੰ ਤਾਂ ਸਾਲ ਤੋਂ ਉੱਪਰ ਹੋ ਲਿਆ ਪਿਛਲੇ ਸਾਲ ਦੇ ਸ਼ੁਰੂ ਚ 223 ਦੇ ਵਿੱਚ ਹੈ ਨਾ ਆ ਪਟਿਆਲੇ ਦੀ ਹੈ ਆ ਲੁਧਿਆਣੇ ਦੀ ਜਲੰਧਰ ਦੀ ਅੰਮ੍ਰਿਤਸਰ ਸ਼ਹਿਰ ਦੇ ਨਗਰ ਨਿਗਮ ਦੀ ਮਿਆਦ ਮੁੱਕਲੀ ਤੇ ਫਗਵਾੜੇ ਤੋਂ ਹੋਣੀ ਚਲੋ ਪਹਿਲੀ ਵਾਰ ਪਰ ਹੈ ਨਹੀਂ ਕੋਈ ਹਿਸਾਬ ਕਿਤਾਬ ਇਧਰ ਪੰਚਾਇਤੀ ਚੋਣਾ ਮਤਲਬ ਸਰਪੰਚਾਂ ਦਾ ਹਿਸਾਬ ਕਿਤਾਬ ਨਵੇੜ ਕੇ ਪ੍ਰਬੰਧਕ ਲਾਤੇ ਤੇ ਪ੍ਰਬੰਧਕਾਂ ਸਾਰੇ ਚੱਲੀ ਜਾਵੇ ਕੰਮ ਕਿੰਨੇ ਲੋਕਾਂ ਦੇ ਕੰਮ ਪ੍ਰਭਾਵਿਤ ਹੁੰਦੇ ਆ ਭਾਈ ਸਵੇ ਸਿਰ ਪੰਚਾਇਤੀ ਚੋਣਾਂ ਹੀ ਵੈਸੇ ਤਾਂ ਪਹਿਲਾਂ ਕਿਹੜਾ ਮਤਲਬ ਜੇ ਪਹਿਲਾਂ ਦੇਖੀਏ 2013 ਚੋਣਾਂ ਹੈ ਫਿਰ 2018 ਚੋਣਾਂ ਤੇ ਉਸ ਤੋਂ ਬਾਅਦ ਹੁਣ ਹੋਈਆਂ ਹੀ ਨਹੀਂ ਹਾਲੇ ਤੱਕ ਮੁੜ ਕੇ ਸੋ ਮਿਆਦ ਮੁੱਕੀ ਅ ਜਨਵਰੀ ਚ ਮਿਆਦ ਮੁੱਕੀ ਹੋਈ ਆ ਉਸ ਤੋਂ ਬਾਅਦ ਅਜੇ ਤੱਕ ਪ੍ਰਬੰਧਕ ਲੱਗੇ ਨੇ ਕੋਈ ਹੈ ਹੀ ਨਹੀਂ ਹਾਂ ਇੱਕ ਪਾਸੇ ਚਾਰ ਨਗਰ ਨਿਗਮ ਤੇ ਪੰਜਵਾਂ ਨਗਰ ਨਿਗਮ ਜਿਹਦਾ ਪਹਿਲੀ ਵਾਰ ਫਗਵਾੜਾ ਪਹਿਲੀ ਵਾਰ ਇਹ ਤੋਂ ਬਿਨਾ ਪਟਿਆਲਾ ਲੁਧਿਆਣਾ ਜਲੰਧਰ ਤੇ ਅੰਮ੍ਰਿਤਸਰ ਇਹ ਨਗਰ ਨਿਗਮਾਂ ਦੀ ਮਿਆਦ ਮੁੱਕੀ ਹੋਈ ਐ ਇੱਥੇ ਚੋਣਾਂ ਹੋਣੀਆਂ। ਇਸ ਤੋਂ ਇਲਾਵਾ 13241 ਪਿੰਡਾਂ ਦੀਆਂ ਪੰਚਾਇਤਾਂ ਦੀ ਚੋਣ ਹੈ। ਹੈ ਇਸੇ ਤਰ੍ਹਾਂ 150 ਦੇ 150 ਦੇ ਕਰੀਬ ਪੰਚਾਇਤ ਸੰਮਤੀਆਂ ਦੀ ਚੋਣ ਹੋਣੀ ਐ। ਫਿਰ 23 ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ। ਹੈ ਫਿਰ 41 ਨਗਰ ਕਾਉਂਸਲ ਨੇ ਨਗਰ ਕਾਉਂਸਲਾਂ ਦੀ ਚੋਣ ਹੋਣੀ ਐ। ਸਾਰਾ ਕੁਝ ਲਟਕਿਆ ਪਿਆ। ਪਰ ਉਹਨੇ ਸਾਰਾ ਕੁਝ ਜਿਮਨੀ ਚੋਣ ਦੇ ਸਾਰੇ ਐ ਪਹਿਲਾਂ ਜਿਮਨੀ ਚੋਣ ਤੇ ਫਿਰ ਪੰਚਾਇਤਾਂ ਤੇ ਨਗਰ ਕੌਂਸਲਾਂ ਦੀ ਬਾਰੇ ਦੇਖਦੇ ਹਾਂ ਜੀ ਕਦੋਂ ਇਹ ਕਹਾਣੀ ਸਿਰੇ ਲੱਗਦੀ ਹੈ ਚਲੋ